ਤੇਰਾ ਬੋਰੀ ਦਾ 2 ਕੁਆਂਟਲ, 2 ਕੁਆਂਟਲ ਦੀ ਬੋਰੀ ਚੱਕਣੀ ਆ ਲਾਲੀ ਨੇ। ਸੋ ਵੱਡਾ ਨਾਮ ਆ ਲਾਲੀ ਦਾ, ਸਾਡੇ ਹੀ ਪਿੰਡ ਦਾ, ਪਿੰਡ ਫਰਵਾਲੀ ਦਾ ਲਾਲੀ। ਦੇਖ ਲਓ, ਜੇ ਕੋਈ ਇਹਦੇ ਮੁਕਾਬਲੇ ਚੱਕ ਸਕਦਾ, ਉਹਨੂੰ ਵਿਸ਼ੇਸ਼ ਇਨਾਮ ਦੇਵਾਂਗੇ ਅਸੀਂ।
ਕਿਆ ਬਾਤ ਹੈ, ਕਿਉਂਕਿ ਹਰ ਇੱਕ ਮੇਲੇ ਤੇ ਜਾ ਕੇ ਸਾਰੀ ਜਨਰੇਸ਼ਨ ਜਿਹੜੀ ਅੱਜ ਦੀ ਆ ਨਾ, ਉਹਨੂੰ ਚੈਲੰਜ ਕਰਦਾ ਬਾਈ ਲਾਲੀ ਮੇਰੇ ਵੀਰੋ। ਪੰਜਾਬ ਦੇ ਤਕਰੀਬਨ ਸਾਰੇ ਮੇਲਿਆਂ ਤੇ ਪਹੁੰਚਦਾ ਹੈ। 2 ਕੁਆਂਟਲ ਦੀ ਮੇਰੇ ਵੀਰੋ ਜੇ ਕਹਿ ਦਈਏ ਮਿੱਟੀ ਦੀ ਬੋਰੀ ਭਰੀ ਹੋਈ ਆ ਬਾਈ ਲਾਲੀ ਨੇ। ਅੱਜ ਕੱਲ੍ਹ ਤੇ ਯੂਰੀਏ ਦੀ ਬੋਰੀ ਵੀ 45 ਕਿਲੋ ਦੀ ਰਹਿ ਗਈ ਹੈ ਤੇ ਇਕੱਲੇ ਬੰਦੇ ਨੂੰ ਚੱਕਣੀ ਉਹ ਵੀ ਔਖੀ ਹੁੰਦੀ ਹੈ। 2 ਕੁਆਂਟਲ ਵਜਨ ਚੱਕਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਮੇਰੇ ਵੀਰੋ। ਜ਼ਰੂਰ ਭਰਾ ਸਾਡੇ ਦਾ ਮਾਣ ਸਨਮਾਨ ਜਿਹੜਾ ਆਪਾਂ ਕਰਨਾ ਹੈ, ਜ਼ਰੂਰ ਮਾਣ ਸਨਮਾਨ ਕਰਨਾ ਅੱਜ ਬਾਈ ਲਾਲੀ ਦੇ ਮੇਰੇ ਵੀਰੋ ਜੇ ਕਹਿ ਦਈਏ ਪਿੰਡ ਦੇ ਵਿੱਚ ਆਇਆ ਹੈ ਤੇ ਚਰਚੇ ਆ ਮੁੰਡੇ ਦੇ ਮੇਰੇ ਵੀਰੋ। ਸਾਰੀ ਜਨਰੇਸ਼ਨ ਨੂੰ, ਅੱਜ ਦੀ ਜਨਰੇਸ਼ਨ ਨੂੰ ਜਿਹੜਾ ਬਾਈ ਖੁੱਲ੍ਹਾ ਚੈਲੰਜ ਕਰਦਾ ਹੈ ਬਈ 2 ਕੁਆਂਟਲ ਤੇ ਕਹਿਣ ਦੀ ਗੱਲ ਆ, ਵਜਨ ਵੱਧ ਵੀ ਹੋ ਸਕਦਾ ਮੇਰੇ ਵੀਰੋ, 2 ਕੁਆਂਟਲ ਤੇ ਕਹਿਣ ਦੀ ਗੱਲ ਹੈ। ਯਾਰ ਆਪਾਂ ਇੱਕ ਤਾੜੀ ਮਾਰ ਦਿਓ ਜ਼ੋਰ ਨਾਲ, ਤਾੜੀ ਨਹੀਂ ਰੁਕਣੀ ਚਾਹੀਦੀ, ਕਿਉਂਕਿ ਮੇਰੇ ਵੀਰੋ ਪਲੇਅਰ ਨੂੰ ਤਾੜੀ ਜੇ ਕਹਿ ਦਈਏ ਘਿਓ ਦਾ ਕੰਮ ਕਰਦੀ ਹੈ। ਇਹ ਵੀ ਸਾਡੀ ਇੱਕ ਖੇਡ ਆ ਮੇਰੇ ਵੀਰੋ, ਪਰ ਜੁੱਸਾ ਤਜਰਬਾ ਬਹੁਤ ਜ਼ਰੂਰੀ ਹੈ। ਜਿਵੇਂ ਵੱਡੇ ਬਾਈ ਨੇ ਦੱਸਿਆ ਵੀ ਆਪਣਾ ਵਜਨ 60 ਕਿਲੋ ਨਾ ਤੇ 2 ਕੁਆਂਟਲ ਪਲੱਸ ਦੀ ਬੋਰੀ। ਮਾਰ ਦਿਓ ਤਾੜੀਆਂ ਜ਼ੋਰ ਨਾਲ। ਕਿਆ ਬਾਤ ਆ। ਤੇ ਮਾਣ ਸਨਮਾਨ ਵੀ ਆਪਾਂ ਲਾਲੀ ਦਾ ਜ਼ਰੂਰ ਕਰਨਾ ਹੈ, ਮਾਣ ਸਨਮਾਨ ਵੀ ਜ਼ਰੂਰ ਕਰਨਾ ਹੈ। ਜੇ ਕਿਸੇ ਨੇ ਜੋਗੇ ਵੇਖਣੀਆਂ ਤੇ ਦੋ ਜਾਣੇ ਚੱਕ ਲਓ, ਖੁੱਲ੍ਹਾ ਸੱਦਾ। ਕਿਆ ਬਾਤ ਹੈ, ਇਹ ਵੀ ਤਜਰਬਾ ਚਾਹੀਦਾ ਮੇਰੇ ਵੀਰੋ। ਇੱਕ ਦਿਨ ਗੱਲਾਂ ਕਰਦੇ ਸੀ ਕਿਸੇ ਟੂਰਨਾਮੈਂਟ ਤੇ ਬੈਠੇ ਰਾਜਗੜ੍ਹ ਦੀ ਧਰਤੀ ਤੇ, ਲਾਲੀ ਬਾਈ ਕਹਿੰਦਾ ਵੀ 3 ਕੁਆਂਟਲ ਪਲੱਸ ਵਜਨ ਵੀ ਚੱਕਿਆ ਹੋਇਆ, ਹੁਣ ਤੇ ਵਜਨ ਥੋੜ੍ਹਾ ਜਿਹਾ ਉਮਰ ਦੇ ਹਿਸਾਬ ਨਾਲ ਜਿਹੜਾ ਘਟਾਉਣਾ ਪੈ ਗਿਆ, 3 ਕੁਆਂਟਲ ਵਜਨ ਵੀ ਚੱਕਿਆ ਹੋਇਆ ਲਾਲੀ ਬਾਈ ਕਹਿੰਦਾ। ਕਿਆ ਬਾਤ ਹੈ ਯਾਰ, ਇੱਕ ਵਾਰ ਜ਼ੋਰ ਨਾਲ ਤਾੜੀ ਮਾਰੋ। ਪ੍ਰਬੰਧਕ ਕਮੇਟੀ ਵਾਲੇ ਮੁੰਡੇ ਕਹਿੰਦੇ ਵੀ 1100 ਰੁਪਈਆ ਆ ਗਿਆ ਲਾਲੀ ਦੇ, ਇੱਕ ਤਾੜੀ ਮਾਰ ਦਿਓ ਜ਼ੋਰ ਨਾਲ ਮੇਰੇ ਵੀਰੋ। ਵਾਹ ਵੇ ਲਾਲੀ।